ਖੋਲਿਓ ਜੀ। ਦੋਸਤੋ, ਵੇਖ ਸਕਦੇ ਹੋ ਹਵਾਨਾ ਕਲੀਅਰ, ਥਣ ਵਿਰਲ ਮੁੱਠੀ ਵਾਲਾ ਥਣ ਆ ਜੀ, ਤੇ ਥਣ ਦੀ ਹਵਾਨੇ ਦੀ ਬਹੁਤ ਸਾਫ਼ ਆ।
ਪਹੁੰਚ ਬਿਲਕੁਲ ਸਾਫ਼ ਹੈ।
ਤੇ ਬਾਕੀ ਵੀਰ ਜੀ ਤੁਸੀਂ ਪੈਸੇ ਲਾਉਣੇ ਆ, ਆਣ ਕੇ ਵਿਜ਼ਿਟ ਕਰਕੇ ਚੋ ਕੇ ਦੋ ਟਾਈਮ ਆਪਣੀ ਤਸੱਲੀ ਕਰ ਸਕਦੇ ਹੋ। ਤੇ ਬਾਕੀ ਵੀਰ ਜੀ ਉਹਨਾਂ ਨਾਲ ਕਰਦੇ ਆ ਭਾਅ ਪੜਤੇ ਦੀ ਗੱਲ। ਤੇ ਕੀ ਭਾਅ ਪੜਤਾ ਵੀਰ ਜੀ?
ਇਹ 36,000 ਦੀ।
36,000 ਰੁਪਈਆ ਜੀ। ਮੰਗ 36 ਆ ਕਿ ਦੇਣੀ 36 ਦੀ ਆ?
ਮੰਗ 36 ਦੀ ਆ।
ਮੰਗ 36 ਦੀ ਆ।
ਆ ਮਾਨਤਾਨ ਕਰ ਦਾਂਗੇ ਹਜ਼ਾਰ ਖੰਡ ਉਹਦੇ।
ਅੱਛਾ, ਮਾਨ ਤਾਨ ਹੋ ਜੂ ਹਜ਼ਾਰ ਖੰਡ। ਤੇ ਦੋਸਤੋ ਸਮੋਲ ਜੇ ਕੱਦ ਦੀ ਵੈੜ ਆ ਤੇ ਕ੍ਰਾਸ ਪਨ ਦੇ ਵਿੱਚ ਆ, ਜਰਸੀ ਦੇ ਵਿੱਚ, ਤੇ ਥਣ ਬਹੁਤ ਵਧੀਆ ਲੱਗਾ। ਤੇ ਬਾਕੀ ਜਿਹੜੀ ਵੀ ਨੂੰ ਸੋਹਣੀ ਲੱਗੀ ਕਮੈਂਟ ਕਰਕੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਤੇ ਪੇਜ ਨੂੰ ਫੋਲੋ ਕਰ ਲਿਓ। ਤੇ ਨੰਬਰ ਵੀਰ ਜੀ ਦੱਸਿਓ।
77196 42482।
ਹਾਂਜੀ, ਫਿਰ ਦੱਸਿਓ ਜੀ।
77196 42482।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਅਗਲੀ ਵੀਡੀਓ।